ਤੁਹਾਡਾ ਤੇ ਕੀ ਘਟਨਾ ਹੋਈ?
ਨਾਂ ਜੀ ਰਣਜੀਤ ਸਿੰਘ, ਪਿੰਡ ਸਵਾਲ ਤੋਂ ਆ ਜੀ। ਇੱਥੇ ਤੂੜੀ ਸੀ ਬੰਨੀ ਹੋਈ ਆਪਣੀ ਪੰਦਰਾਂ ਟਰਾਲੀਆਂ, ਸਾਢੇ ਚੌਦਾਂ ਪੰਦਰਾਂ ਟਰਾਲੀਆਂ ਸਨ ਇਹ। ਅਚਾਨਕ ਇੱਕਦਮ ਹੀ ਮਤਲਬ ਘਰੇ ਭੱਜਾ ਭੱਜਾ ਬੰਦਾ ਗਿਆ, ਉਹਨੇ ਦੱਸਿਆ ਕਿ ਇੱਥੇ ਅੱਗ ਪੈ ਗਈ, ਅੱਗ ਪੈ ਗਈ। ਜਦ ਉਹ ਵੇਖਿਆ ਆਣ ਕੇ ਸਾਰੀ ਇੱਥੇ ਮਤਲਬ ਕਿ ਵੀ ਬੱਸ ਤੋਂ ਬਾਹਰ ਹੀ ਪਈ ਸੀ। ਕਾਫੀ ਕੋਸ਼ਿਸ਼ ਕੀਤੀ ਬਾਲਟੀਆਂ ਨਾਲ ਮਤਲਬ ਕਿ ਵਗੈਰਾ ਵੀ ਜਿੰਨੇ ਕਿ ਕਾਫੀ ਬੰਦੇ ਸੀ ਇੱਥੇ ਅੱਗ ਬੁਝਾਉਣ ਵਾਸਤੇ, ਗੱਲ ਨਾ ਬਣੀ, ਫਿਰ ਫਾਇਰ ਬ੍ਰਿਗੇਡ ਵਾਲਿਆਂ ਨੂੰ ਬੁਲਾਉਣਾ ਪਿਆ। ਤੇ ਲੇਕਿਨ ਇਹ ਨਹੀਂ ਪਤਾ ਲੱਗਿਆ ਮਤਲਬ ਅੱਗ ਕਿੱਧਰੋਂ, ਮਤਲਬ ਕਿ ਬਸ ਇੰਨਾ ਹੀ ਆ ਮਤਲਬ ਕਿ ਵੀ ਜਿੱਦਾਂ ਕਿ ਅਕਸਰ ਪਿੰਡਾਂ 'ਚੋਂ ਕੋਈ ਨਾ ਕੋਈ ਮਤਲਬ ਫਲੋ ਫਲਾਵਾ ਡਿੱਗ ਜਾਂਦਾ ਵਾ ਕਿਸੇ ਤਰੀਕੇ ਨਾਲ, ਸ਼ੱਕ ਇੱਦਾਂ ਕਰਕੇ ਫਲੋ ਫਲਾਵਾ ਆਸੇ ਪਾਸੇ ਡਿੱਗ ਗਿਆ ਕਿਤੇ, ਤੇ ਜੋ ਲਾਗੇ ਖੇਤ ਸੁੱਕਾ ਸੀਗਾ ਉਹ ਫਿਰ ਅੱਗੇ ਗਾਂਹ ਹਵਾ ਦੇ ਕਰਕੇ ਅੱਗ ਜਾਈ ਤੁਰ ਆਈ।
ਕਿੰਨਾ ਨੁਕਸਾਨ ਹੋਇਆ ਵਾ?
ਨੁਕਸਾਨ ਜੀ ਇਹ ਬਹੁਤ ਜ਼ਿਆਦਾ ਹੋ ਗਿਆ, ਹੁਣ ਦੱਸ ਨਹੀਂ ਸਕਦੇ ਕਿੰਨਾ ਕੁ ਹੋ ਗਿਆ ਇਹ। ਮਤਲਬ ਕਿ ਪੰਦਰਾਂ ਟਰਾਲੀਆਂ ਸਨ, ਬਾਕੀ ਇਹ ਸ਼ਟਰਿੰਗ ਸੀਗੀ ਤੇ ਲੇਬਰ ਦੇ ਖਰਚੇ ਉੱਪਰ ਵੱਖਰੇ ਸਨ, ਤੇ ਬਾਕੀ ਨਾਲ ਤੁਹਾਨੂੰ ਪਤਾ ਹੀ ਜਿਵੇਂ ਮਿਲਦਾ ਹੈ।
ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚੀ, ਅੱਗ ਤੇ ਕਾਬੂ ਪਿਆ ਜਾਂ ਨਹੀਂ ਹਜੇ ਪਿਆ?
ਹੁਣ ਤਾਂ ਬਹੁਤ ਜ਼ਿਆਦਾ ਕੰਟਰੋਲ ਕਰਦੇ ਪਏ ਨੇ, ਬਾਕੀ ਚਲੋ ਬੱਚਾ ਪਾਣੀ ਦਾ ਭਰਦੇ ਆ, ਦੁਬਾਰਾ ਫਿਰ ਕੋਈ ਗੱਡੀ ਭਰ ਲੈਣਗੇ ਤੇ ਬੁਝਾ ਕੇ ਜਾਣਗੇ।
ਕੋਈ ਲਾਗੇ ਹੋਰ ਹੀ ਫਸਲ ਆ?
ਹਾਂਜੀ, ਬਹੁਤ ਫਿਰ ਬਚਾਅ ਹੋ ਗਿਆ। ਜੇ ਪਰਲੇ ਪਾਸੇ ਮੱਕੀ ਸੀ, ਬਹੁਤ ਪੱਕੀ ਹੋਈ ਆ। ਸਤਿਗੁਰ ਨੇ ਬੜੀ ਕਿਰਪਾ ਕੀਤੀ ਕਿ ਮਤਲਬ ਉੱਧਰਲੇ ਪਾਸੇ ਹਵਾ ਦਾ ਕੋਈ ਬੁੱਲਾ ਨਹੀਂ ਗਿਆ ਤੇ ਬੰਦਿਆਂ ਲਾਗੇ ਪੈ ਹੋ ਕੇ ਪਾਣੀ ਪਾ ਪਾ ਕੇ ਲਾਗੇ ਮੱਕੀ ਵੱਢ ਕੇ ਮਤਲਬ ਕਿ ਉੱਧਰਲਾ ਪਾਸਾ ਬਚਾ ਲਿਆ, ਅੱਗੇ ਫਸਲ ਖੜੀ ਨੂੰ ਅੱਗ ਨਾ ਜਾਵੇ।
ਕੋਈ ਅੱਗ ਲੱਗਣ ਦਾ ਕਾਰਨ ਸਪਸ਼ਟ ਹੋ ਸਕਿਆ?
ਨਹੀਂ ਜੀ, ਸਪਸ਼ਟ ਤਾਂ ਮਤਲਬ ਇੱਦਾਂ ਗੱਲ ਇਹ ਆ ਮਤਲਬ ਕਿ ਫਲੋ ਫਲਾਵਾ ਕਿਤੇ ਆ ਗਿਆ, ਮਤਲਬ ਕਿ ਜਾਂ ਮਤਲਬ ਕਿ ਕਿਸੇ ਬੱਚੇ ਨੇ ਕੋਈ ਉਹ ਕੋਈ ਗੁਸਤਾਖੀ ਕਿਤੇ ਹੋ ਗਈ ਇੱਦਾਂ ਕਰਕੇ।
ਮੱਕੀ ਦਾ ਬਚਾਅ ਹੋ ਗਿਆ, ਮੱਕੀ ਲਾਈ ਬੁਝਣੀ ਨਹੀਂ ਮੁੜ ਕੇ।
ਬੜੇ ਜ਼ੋਰ ਨਾਲ।
ਇਹ ਦੇਖ ਪਰੇ ਪਰੇ।
ਇਹਦਾ ਕਰਕੇ ਬਚ ਗਈ ਆ, ਨਹੀਂ ਤਾਂ ਪਾਥੀਆਂ ਸੀ ਗਾੜੀ ਤਕੜਾ ਪੂਰਾ ਉੱਤੇ।